ਹਾਂਜੀ, ਕਾਟਨ ਦੀ ਪ੍ਰਿੰਟਡ ਸ਼ਰਟ ਰਹੇਗੀ, ਲੈਸ ਵਰਕ ਹੋਇਆ ਫਰੰਟ ਤੇ ਐਂਡ ਸਲੀਵਸ ਤੇ। 170 ਵੱਡੇ ਪਣੇ ਦੀ ਸ਼ਰਟ ਰਹੇਗੀ, ਵਿਦ ਐਮਬ੍ਰੋਇਡਰੀ ਵਾਲੀ ਪਲੇਨ ਬਾਟਮ 2.5 ਮੀਟਰ ਰਹੇਗੀ, ਸੁਪਰ ਨੈਟ ਡੋਰੀਆ ਦੁਪੱਟਾ ਰਹੇਗਾ। ਪ੍ਰਾਈਸ 1399, ਫ੍ਰੀ ਸ਼ਿਪਿੰਗ। ਨੈਕਸਟ ਆਏ ਆਪਣੇ ਕੋਲ ਪਿਓਰ ਕੈਮਰਿਕ ਕਾਟਨ ਦੇ ਸੂਟ ਰਹਿਣਗੇ। 170 ਵੱਡੇ ਪਣੇ ਦੀ ਸ਼ਰਟ ਰਹੂਗੀ, ਬਾਟਮ 2 ਮੀਟਰ ਵੱਡੇ ਪਣੇ ਦੀ ਰਹੂਗੀ। 450 ਫ੍ਰੀ ਸ਼ਿਪਿੰਗ 'ਚ ਮੈਚਿੰਗ ਸੂਟ ਬਾਈ ਕਰ ਸਕਦੇ ਹੋ। ਨੈਕਸਟ ਹੈ, ਇਹ ਵੀ ਆਪਣੇ ਕੋਲ ਪਿਓਰ ਕੈਮਰਿਕ ਕਾਟਨ ਦੇ ਸੂਟ ਰਹਿਣਗੇ। 170 ਸ਼ਰਟ ਰਹੇਗੀ ਵੱਡੇ ਪਣੇ ਦੀ, ਬਾਟਮ ਰਹੇਗੀ 2 ਮੀਟਰ ਵੱਡੇ ਪਣੇ ਦੀ। ਪ੍ਰਾਈਸ ਇਹਨਾਂ ਸੂਟਾਂ ਦਾ ਵੀ 450, ਫ੍ਰੀ ਸ਼ਿਪਿੰਗ। ਨੈਕਸਟ ਕਰੇਪ ਦਾ ਆਲ ਓਵਰ 5 ਮੀਟਰ ਸੂਟ ਰਹੇਗਾ, ਨਾਲ ਚਿਨੌਨ ਦਾ ਦੁਪੱਟਾ ਮਿਲੇਗਾ ਐਮਬ੍ਰੋਇਡਰੀ ਵਾਲਾ। 1699, ਫ੍ਰੀ ਸ਼ਿਪਿੰਗ ਚ ਬਾਈ ਕਰ ਸਕਦੇ ਹੋ। ਨੈਕਸਟ ਪਿਓਰ ਮਸਲੀਨ ਕਾਟਨ ਦੀ ਸ਼ਰਟ ਰਹੇਗੀ 2.5 ਮੀਟਰ, 2.5 ਮੀਟਰ ਹੀ ਮਸਲੀਨ ਕਾਟਨ ਦੀ ਬਾਟਮ ਰਹੇਗੀ ਔਰ ਇਸ ਦੇ ਨਾਲ 2.5 ਮੀਟਰ ਦੁਪੱਟਾ ਰਹੇਗਾ ਮਸਲੀਨ ਦਾ। 1299 ਫ੍ਰੀ ਸ਼ਿਪਿੰਗ ਚ ਬਾਈ ਕਰ ਸਕਦੇ ਹੋ। ਨੈਕਸਟ ਆ ਪਿਓਰ ਕਾਟਨ ਦੀ ਸ਼ਰਟ ਰਹੇਗੀ 175 ਵੱਡੇ ਪਣੇ ਦੀ, ਬਾਟਮ ਰਹੇਗੀ 2.5 ਮੀਟਰ, ਹੈਂਡ ਪ੍ਰਿੰਟਡ ਵਿਦ ਮਸਲੀਨ ਦਾ ਦੁਪੱਟਾ ਰਹੇਗਾ। 1550 ਫ੍ਰੀ ਸ਼ਿਪਿੰਗ ਚ ਬਾਈ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਟੈਬੀ ਆਲ ਓਵਰ 3.5 ਮੀਟਰ ਵੱਡੇ ਪਣੇ ਦਾ ਸੂਟ ਰਹੇਗਾ, ਹੈਂਡ ਪ੍ਰਿੰਟਡ ਆ। ਇਸ ਦਾ ਪ੍ਰਾਈਸ ਹੈ 1550, ਫ੍ਰੀ ਸ਼ਿਪਿੰਗ 'ਚ ਇਹ ਵੀ ਬਾਈ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਵਿਸਕੋਸ ਸ਼ਰਟ ਰਹੇਗੀ 2.5 ਮੀਟਰ, ਐਮਬ੍ਰੋਇਡਰੀ ਹੋਈ ਹੈ ਘੇਰੇ ਤੇ, ਫਰੰਟ ਤੇ, ਵਿਦ 2.5 ਮੀਟਰ ਬਾਟਮ ਮਿਲੇਗੀ। ਪਿਓਰ ਸਿਲਕ ਦੀ ਬਾਟਮ ਰਹੇਗੀ, ਔਰਗੈਂਜ਼ਾ ਦਾ ਐਮਬ੍ਰੋਇਡਰੀ ਵਾਲਾ ਦੁਪੱਟਾ ਰਹੇਗਾ। 1450 ਫ੍ਰੀ ਸ਼ਿਪਿੰਗ 'ਚ ਬਾਈ ਕਰ ਸਕਦੇ ਹੋ। ਨੈਕਸਟ ਹੈ ਜੀ ਵਿਸਕੋਸ ਔਰਗੈਂਜ਼ਾ ਸ਼ਰਟ ਰਹੇਗੀ 2.5 ਮੀਟਰ, ਐਮਬ੍ਰੋਇਡਰੀ ਹੋਈ ਹੈ ਘੇਰੇ ਤੇ, ਮਸਲੀਨ ਦੀ ਬਾਟਮ ਰਹੇਗੀ, ਵਿਸਕੋਸ ਔਰਗੈਂਜ਼ਾ ਦੁਪੱਟਾ ਰਹੇਗਾ 2.5 ਮੀਟਰ। ਪ੍ਰਾਈਸ ਇਹਨਾਂ ਸੂਟਾਂ ਦਾ 1599, ਫ੍ਰੀ ਸ਼ਿਪਿੰਗ। ਨੈਕਸਟ ਹੈ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਰਹੇਗੀ ਐਮਬ੍ਰੋਇਡਰੀ ਵਾਲੀ, ਫਰੰਟ ਤੇ ਐਮਬ੍ਰੋਇਡਰੀ, ਬਾਟਮ ਤੇ ਵੀ, ਸਲੀਵਸ ਤੇ ਵੀ। ਔਰਗੈਂਜ਼ਾ ਦਾ ਨਾਲ ਦੁਪੱਟਾ ਮਿਲੇਗਾ ਵਰਕ ਹੋਇਆ ਦੁਪੱਟੇ ਤੇ। ਪ੍ਰਾਈਸ ਇਹਨਾਂ ਸੂਟਾਂ ਦਾ 1350 ਫ੍ਰੀ ਸ਼ਿਪਿੰਗ 'ਚ। ਨੈਕਸਟ ਪਿਓਰ ਕਾਟਨ ਦੇ ਸੂਟ ਰਹਿਣਗੇ ਆਲ ਓਵਰ 3.5 ਮੀਟਰ ਵੱਡੇ ਪਣੇ 'ਚ। ਦੋ ਸੂਟ ਬਾਈ ਕਰਨੇ ਪੈਣੇ। ਦੋ ਸੂਟਾਂ ਦਾ ਜੋ ਪ੍ਰਾਈਸ ਹੈ 900, ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਮੇਰੇ ਦਿੱਤੇ WhatsApp number ਤੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।